ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅੱਜ ਗੁਰਮੁਖ ਪਿਆਰਿਓ ਕਰਾਉਣੀ ਹੈ ਗੱਡੀ ਦੀ ਸਰਵਿਸ। ਅੱਜ ਗੱਡੀ ਦੀ ਸਰਵਿਸ ਕਰਾਉਣੀ ਹੈ ਤੇ ਚੱਲਦੇ ਆਂ ਬਿੱਟੂ ਬਾਈ ਕੋਲੇ। ਬਿੱਟੂ ਮਿਸਤਰੀ ਹੈ ਬਹੁਤ ਚੰਗਾ ਕਾਰਾਂ ਦਾ, ਬੜੇ ਵਧੀਆ ਜਿਹੜੀਆਂ ਸਰਵਿਸ ਕਰਦਾ ਤੇ ਉਹਦੇ ਕੋਲ ਚੱਲਦੇ ਆਂ ਅੱਜ। ਦੇਖ, ਇਹ ਹੈ ਜੀ ਮੰਡੀ ਕੇਸਰੀ ਸਿੰਘਪੁਰ, ਮੰਡੀ ਫਰੀਸਰ ਵੀ ਕਹਿ ਦਿੰਦੇ ਆ, ਕੇਸਰੀ ਸਿੰਘਪੁਰ ਵੀ ਕਹਿ ਦਿੰਦੇ ਆ। ਲੱਗਦਾ ਹਜੇ ਬਿੱਟੂ ਮਿਸਤਰੀ ਆਇਆ ਨਹੀਂ। ਨਹੀਂ ਆਇਆ ਸੱਚੀ, ਮੈਂ ਤਾਂ ਪਹਿਲਾਂ ਹੀ ਆ ਗਿਆ। ਮੈਂ ਤਾਂ ਬਹੁਤ ਟਾਈਮ ਪਹਿਲਾਂ ਆ ਗਿਆ। ਦੁਕਾਨਾਂ ਤਾਂ ਹਜੇ ਖੁੱਲੀਆਂ ਹੀ ਨਹੀਂ, ਕੋਈ ਵੀ ਦੁਕਾਨ ਖੁੱਲੀ ਨਹੀਂ। ਮੈਂ ਬਹੁਤ ਟਾਈਮ ਪਹਿਲਾਂ ਆ ਗਿਆ, ਐਡਵਾਂਸ ਹੀ ਆ ਗਿਆ, ਕਿਉਂਕਿ ਉੱਠੀ ਦਾ ਟਾਈਮ ਨਾਲ ਅੰਮ੍ਰਿਤ ਵੇਲੇ ਤਿੰਨ ਵਜੇ ਤੇ ਆਪਾਂ ਨੂੰ ਐਂ ਲੱਗਦਾ ਵੀ ਦਿਨ ਤਿੰਨ ਵਜੇ ਦਾ ਚੜ੍ਹਿਆ, ਪਰ ਇਹ ਦੁਨੀਆਦਾਰਾਂ ਦਾ ਦਿਨ ਤਾਂ ਅੱਠ ਵਜੇ ਚੜ੍ਹਦਾ, ਤੁਹਾਨੂੰ ਪਤਾ। ਅੱਠ, ਸਾਢੇ ਅੱਠ, ਅੱਠ ਉੱਠਦੇ ਆ ਤੇ ਸਾਢੇ ਅੱਠ ਤਾਂ ਮੈਂ ਇੱਥੇ ਦੁਕਾਨ ਤੇ ਆ ਗਿਆ। ਚਲੋ ਹੁਣ ਫੋਨ ਕਰਦੇ ਆ, ਫਿਰ ਵੇਖਦੇ ਆ ਕੀ ਬਣਦਾ। ਵੇਟ ਕਰਨੀ ਪਊਗੀ ਨਹੀਂ ਤਾਂ ਘੰਟਾ। ਸੋ ਮੈਂ ਫੋਨ ਕੀ ਕਰਕੇ ਪੁੱਛਿਆ ਹੁਣੇ, ਕਹਿੰਦਾ ਪੰਦਰਾਂ ਮਿੰਟਾਂ 'ਚ ਆ ਗਿਆ। ਹੁਣ ਦੇਖੋ ਪੰਦਰਾਂ ਮਿੰਟਾਂ 'ਚ ਆਉਂਦਾ ਹੈ ਕਿ ਕਿੰਨਾ ਟਾਈਮ ਲਾਉਂਦਾ। ਅੱਧਾ ਘੰਟਾ ਉਡੀਕਣ ਤੋਂ ਬਾਅਦ ਤੇ ਚੇਲਾ ਆ ਗਿਆ। ਲਿਆਵਾਂ ਹੈਂ
ਯਾਰ ਕੀ ਕਰਨਾ?
ਫੇਰ
ਲੀਟਰ ਪਾਉਣਾ ਪਊਗਾ, ਲੀਟਰ ਡੇਢ ਲੀਟਰ ਆਇਆ।
ਸਰਵਿਸ ਹੋ ਜੂਗੀ।
ਹੂੰ।
ਸਰਵਿਸ ਲਾਤੀ ਹੈ ਬਈ, ਹੁਣ ਸਰਵਿਸ ਹੋਣ ਲੱਗ ਗਈ ਹੈ। ਆ ਗਿਆਨੀ ਬਾਈ ਸਰਵਿਸ ਕਰੂ। ਕੀ ਨਾਮ ਬਾਈ ਤੇਰਾ? ਹੈ? ਗੁਰਸਾਹਿਬ ਸਿੰਘ। ਗੁਰਸਾਹਿਬ ਸਿੰਘ ਆਪਣੀ ਗੱਡੀ ਦੀ ਸਰਵਿਸ ਕਰੂਗਾ। ਬੁਰਾ ਹਾਲ ਹੋਇਆ ਪਿਆ ਗੱਡੀ ਦਾ ਨਾ, ਮੈਂ ਚਲਾਈ ਬਹੁਤ ਹੈ ਨਾ, ਪਤਾ ਨਹੀਂ ਕਿੰਨੇ ਤੇ ਕਰਵਾਈ ਸੀ ਸਰਵਿਸ।
ਲਓ ਵੀ ਗੁਰਮੁਖ ਪਿਆਰਿਓ, ਆਪਣੀ ਗੱਡੀ ਦੀ ਹੋ ਗਈ ਸਰਵਿਸ, ਵਧੀਆ ਚੱਲਣ ਲੱਗ ਗਈ ਹੈ, ਆਵਾਜ਼ ਵੀ ਬਦਲ ਗਈ ਹੈ ਤੇ ਪਿਕਅਪ 'ਚ ਵੀ ਫਰਕ ਪਿਆ ਹੈ। ਬਹੁਤ ਵਧੀਆ ਸਰਵਿਸ ਹੋ ਗਈ ਹੈ। ਬਾਕੀ ਚਲਾਉਂਦੇ ਆ, ਦੇਖਦੇ ਆ। ਸੋ ਸਰਵਿਸ ਹੋ ਗਈ ਗੱਡੀ ਦੀ ਵਧੀਆ। ਅੱਜ ਦੀ ਵੀਡੀਓ ਸਿੱਖਿਆ ਇਹੀ ਹੈ ਵੀ ਜਦੋਂ ਵੀ ਕਿਤੇ ਗੱਡੀ 'ਚ ਬਹਿੰਦੇ ਆ, ਅਗਲੇ ਜਾਂ ਪਿਛਲੇ ਸੀਟ ਬੈਲਟ ਜ਼ਰੂਰ ਲਾਇਆ ਕਰੋ। ਸੀਟ ਬੈਲਟ ਸਾਡੀ ਬਹੁਤ ਸੇਫਟੀ ਹੈ, ਸਾਡਾ ਬਚਾਅ ਕਰਦਾ ਸੀਟ ਬੈਲਟ। ਇਸ ਕਰਕੇ ਭਾਈ ਸੀਟ ਬੈਲਟ ਜ਼ਰੂਰ ਲਾਇਆ ਕਰੋ, ਇਹ ਬੇਨਤੀ ਹੈ। ਅੱਜ ਦੀ ਜਿਹੜੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਆਪਾਂ ਨਵਾਂ ਬਲੌਗ, ਨਵੀਂ ਵੀਡੀਓ ਨਾਲ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।